ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੋਡੇ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਨੇੜ ਦਾ ਇਹ ਪਿੰਡ, ਵੈਸੇ ਬਾਘਾ ਪੁਰਾਣਾ ਵੀ ਇੱਥੋਂ ਮਸਾਂ 5 ਕਿਲੋਮੀਟਰ ਹੋਊਗਾ। ਰਾਜਿਆਣੇ ਪਿੰਡ ਤੋਂ ਸਿੱਧੀ ਸੜਕ ਇੱਥੇ ਆ ਜਾਂਦੀ ਹੈ। ਇਹ ਤੋਂ ਇਲਾਵਾ ਇੱਕ ਕਾਲਜ ਮੇਨ ਸੜਕ ਦੇ ਉੱਤੇ ਮਸ਼ਹੂਰ ਰਿਹਾ, ਉੱਥੋਂ ਸਿੱਧੀ ਸੜਕ ਰੋਡੇ ਪਿੰਡ 'ਚ ਆਉਂਦੀ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵੈਸੇ ਤਾਂ ਵਪਾਰ ਦਾ ਕੰਮ ਵੀ ਕਰਦੇ। ਇਹਨਾਂ ਕੋਲ ਅੱਜ ਦੋ ਝੋਟੀਆਂ, ਜਿਹਦੇ 'ਚ ਇੱਕ ਨੀਲੀ ਰਾਵੀ ਨਸਲ ਦੀ ਝੋਟੀ ਹੈ, ਇਹਦੇ ਪਰਲੇ ਪਾਸੇ ਮੁਰ੍ਹਾ ਖੜੀ ਹੈ, ਉਹ ਵੀ ਫੋਰ ਸੇਲ ਹੈ। ਦੋ ਝੋਟੀਆਂ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਇੱਕ ਵਾਰ ਕੈਮਰਾ ਮਾਰ ਦਿੰਦਾ, ਕਿਉਂਕਿ ਜਿਹੜੇ ਵੀਰ ਨੇ ਕੱਟੀ ਝੋਟੀ ਖਰੀਦਣੀ ਹੁੰਦੀ ਹੈ ਉਹ ਪਹਿਲਾਂ ਧਿਆਨ 'ਚ ਰੱਖ ਲੂਗਾ। ਸਾਹਮਣੇ ਇੱਕ ਝੋਟੀ ਤੁਸੀਂ ਦੇਖੋ, ਇਹ ਵੀ ਵਿਕਰੀ ਵਾਸਤੇ, ਆਪਾਂ ਤੋਰ ਕੇ ਵੀ ਦਿਖਾਵਾਂਗੇ। ਪਰ ਮੇਨ ਜਿਹੜੀ ਵੀਡੀਓ ਅੱਜ ਬਣਾਉਣੀ ਆ ਦੋਸਤੋ, ਇਹਦੇ 'ਚ ਤੁਹਾਨੂੰ ਇੱਕ ਮੱਝ ਦਿਖਾਉਣੀ ਹੈ। ਸ਼ੁਰੂ 'ਚ ਹੀ ਦੱਸ ਦਿਆਂ ਦੋਸਤੋ ਵੀ ਇਹ ਚੰਗੇ ਦੁੱਧ ਵਾਲੀ ਮੱਝ, ਇਹਦੇ ਢਾਂਚੇ ਦੀ ਚੌੜਾਈ ਬੜੀ ਚੰਗੀ ਹੈ। ਤੁਸੀਂ ਬੈਕ ਸਾਈਡ ਤੋਂ ਦੇਖੋਗੇ, ਪਤਲੀ ਪੂਛ ਮੁੱਢ ਦੇ ਵਿੱਚੋਂ ਸ਼ੁਰੂ ਹੁੰਦੀ ਹੈ। ਮੈਂ ਜੋ ਨੋਟ ਕਰ ਰਿਹਾ, ਇੱਕ ਪਹਿਲਾਂ ਹੀ ਤੁਹਾਡਾ ਧਿਆਨ ਦਿਵਾਉਣ ਵਾਲੀ ਗੱਲ ਆ ਵੀ ਇਹਦੀ ਅਗਾੜੀ ਨੋਟ ਕਰਿਓ ਜੀ। ਹਵਾਨਾ ਪਿਛਾਂਹ ਵੀ ਚੰਗਾ ਹੈ ਤੇ ਅਗਾੜੀ ਜ਼ਰੂਰ ਦੇਖਣ ਵਾਲੀ ਹੈ। ਆਪਾਂ ਇਹਦੇ ਸੰਬੰਧੀ ਵੀ ਗੱਲਾਂ ਬਾਤਾਂ ਕਰਨੀਆਂ, ਲਾਸਟ ਤੱਕ ਵੀਡੀਓ ਦੇਖ ਲਿਓ। ਚੰਗੇ ਦੁੱਧ ਵਾਲੀ ਹੈ ਤਾਂ ਬਿਨਾਂ ਸ਼ੱਕ ਉਨੀ ਵੱਧ ਤਸੱਲੀ ਕਰਨ ਦੀ ਲੋੜ ਤੁਹਾਨੂੰ ਪਊਗੀ, ਕਿਉਂਕਿ ਉੱਚੀ ਕੀਮਤ ਹੋ ਜਾਂਦੀ ਹੈ। ਅੱਜ ਕੱਲ੍ਹ ਚੰਗਾ ਪਸ਼ੂ ਮਿਲਦਾ ਘੱਟ ਹੈ ਤੇ ਮਿਲਣਾ ਪੂਰੇ ਭਾਅ ਨਾਲ ਹੀ ਹੁੰਦਾ। ਸੋ ਆਓ ਸ਼ੁਰੂਆਤ ਕਰੀਏ ਇਸ ਮੱਝ ਤੋਂ, ਲਾਸਟ ਤੱਕ ਵੀਡੀਓ ਦੇਖਿਓ। ਫੇਰ ਬੇਨਤੀ ਵੀ ਜਿਹਨੇ ਪਸ਼ੂ ਖਰੀਦਣਾ ਉਹ ਜ਼ਰੂਰ ਆ ਕੇ ਦੇਖੇ ਤੇ ਆਪਦੀ ਸਮਝ ਨਾਲ ਖਰੀਦੇ, ਕਿੰਨਾ ਦੁੱਧ ਉਹ ਚੋ ਸਕਦਾ ਹੈ। ਬਾਈ ਨੂੰ ਮਿਲਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਬਾਈ।
ਨਾਮ ਬਾਈ ਜੀ ਮੇਰਾ ਸੋਨੀ।
ਸੋਨੀ ਬਾਈ, ਵਪਾਰ ਦਾ ਕੰਮ ਨਾਲ ਰੂਟੀਨ 'ਚ ਚੱਲਦਾ ਰਹਿੰਦਾ?
ਹਾਂਜੀ ਹਾਂਜੀ ਬਾਈ ਜੀ, ਵਪਾਰ ਦਾ ਕੰਮ ਆਪਣਾ ਚੱਲਦਾ ਰਹਿੰਦਾ ਜੀ।
ਅੱਛਾ, ਮੱਝਾਂ ਲਿਆਉਣੇ ਹੋ, ਗਾਵਾਂ ਵੀ ਆ ਜਾਂਦੀਆਂ ਜਾਂ ਕੱਲੀਆਂ ਮੱਝਾਂ ਤੇ ਹੋ?
ਨਹੀਂ, ਮੱਝਾਂ ਤੇ ਗਾਵਾਂ ਖਰੀਦਦੇ ਹਾਂ ਜੀ ਆਪਾਂ।
ਦੋਨੇ ਤਰ੍ਹਾਂ ਦੇ ਪਸ਼ੂ ਆਉਂਦੇ ਆ।
ਹਾਂਜੀ ਹਾਂਜੀ।
ਅੱਜ ਦੋ ਝੋਟੀਆਂ ਵੀ ਆ, ਝੋਟੀਆਂ ਵੀ ਆ ਜਾਂਦੀਆਂ?
ਹਾਂ, ਝੋਟੀਆਂ ਵੀ ਆ ਜਾਂਦੀਆਂ ਜੀ।
ਜਿਹੜੀ ਅੱਜ ਇਹ ਮੱਝ ਆਪਾਂ ਪਹਿਲੇ ਨੰਬਰ ਤੇ ਦਿਖਾਉਣੀ ਹੈ, ਇਹ ਵਿਕਰੀ ਚ ਆਈ ਹੋਈ ਹੈ ਜਾਂ ਘਰ ਦੀ ਹੈ?
ਹਾਂਜੀ, ਨਹੀਂ, ਇਹ ਬਾਈ ਜੀ ਘਰ ਦੀ। ਆਪਾਂ ਪਿਛਲੇ ਸਾਲ ਹਿਸਾਰ ਦੇ ਨਾਲ ਕੋਈ ਨਾ ਇੱਕ ਪਿੰਡ ਹੈ ਰਾਏਸਰ, ਉੱਥੋਂ ਆਪਾਂ ਖਰੀਦੀ ਸੀ।
ਠੀਕ ਹੈ, ਉਦੋਂ ਸੂਆ ਕਿੰਨਵਾਂ ਸੀ?
ਉਦੋਂ ਪਹਿਲਾ ਹੀ ਸੂਆ ਸੀਗਾ ਜੀ।
ਦੁੱਧ ਕਿੰਨਾ ਦਿੱਤਾ?
ਦੁੱਧ ਆਪਾਂ ਉੱਥੇ 18 ਕਿਲੋ ਚੋ ਕੇ ਲਿਆਂਦਾ ਸੀਗਾ ਜੀ। ਆਪਣੇ ਕੋਲੇ ਆ ਕੇ ਵੀ 16 ਤੋਂ ਲੈ ਕੇ 18 ਤੱਕ ਚੱਲਦੀ ਰਹੀ ਹੈ ਜੀ।
ਮਤਲਬ 16 ਤੋਂ ਬਾਹਰ ਹੀ ਦਿੱਤਾ ਇੱਥੇ ਆ ਕੇ ਵੀ, ਤੇ 18 ਨੂੰ ਵੀ ਹੱਥ ਮਾਰਦੀ ਰਹੀ।
16 ਤੋਂ ਬਾਹਰ, ਹਾਂਜੀ। ਹਾਂ, 18 ਨੂੰ ਕਦੇ ਕਦੇ ਹੱਥ ਮਾਰਿਆ।
ਅੱਛਾ, ਕਿਤੇ ਮਿਲਕਿੰਗ ਹੋਈ ਇਹਦੀ ਜਾਂ ਨਹੀਂ ਹੋਈ?
ਨਹੀਂ ਜੀ, ਘਰੇ ਮਿਲਕਿੰਗ ਨਹੀਂ ਹੋਈ।
ਠੀਕ ਹੈ। ਅੱਛਾ, ਇਹਦਾ ਕੋਈ ਸੀਮਨ ਡਿਟੇਲ ਜਿਹੜੇ ਬੁੱਲ ਦੀ ਇਹ ਆਪ ਹੈ ਕੁਝ ਦੱਸਿਆ ਹੋਵੇ ਪਿੱਛੋਂ?
ਨਹੀਂ ਜੀ, ਇਹਦੇ ਸਰਕਾਰੀ ਬੁੱਲ ਦੀ ਆ ਉੱਥੋਂ ਦੀ, ਹਿਸਾਰ ਦੀ।
ਠੀਕ ਹੈ, ਇਹ ਉੱਥੋਂ ਦੇ ਸਰਕਾਰੀ ਬੁੱਲ ਦੀ ਹੈ।
ਹਾਂਜੀ ਹਾਂਜੀ
ਅੱਗੇ ਹੁਣ ਇਹ ਦੂਜੇ ਸੂਏ ਵਾਸਤੇ ਗੱਭਣ ਹੈ, ਕਿਹੜਾ ਸੀਮਨ ਲੱਗਾ?
ਹਾਂਜੀ। ਹੁਣ ਇਹਦੇ ਵੀਰਾਂ ਵਾਲੀ ਦਾ ਸੀ ਲੱਗਿਆ ਜੀ ਸੀਮਨ ਸੂਰਬੀਰ।
ਸੂਰਵੀਰ ਵੀਰਾਂ ਵਾਲੀ ਵਾਲਾ।
ਹਾਂਜੀ।
ਠੀਕ ਹੈ। ਅੱਛਾ ਬਾਈ, ਕਿੰਨੇ ਦਿਨ ਲੈ ਜੂਗੀ ਸੂਣ 'ਚ?
ਇਹ ਸੂਣ ਦਾ ਟਾਈਮ ਤਾਂ ਲਗਭਗ ਬਾਈ ਜੀ ਇਹਦਾ ਨੇੜੇ ਹੀ ਹੈ, ਇਹਦੇ ਕੱਲ ਦਿਨ ਪੂਰੇ ਹੋ ਗਏ ਜੀ, ਇੱਕ ਅੱਧਾ ਦਿਨ ਹੀ ਉੱਪਰ ਲਿਜਾ ਸਕਦੀ ਹੈ, ਬਾਕੀ ਪਰਮਾਤਮਾ ਦਾ।
ਠੀਕ ਠੀਕ ਹੈ, ਠੀਕ ਹੈ। ਜਾਣੀ 10 ਮਹੀਨੇ ਪੂਰੇ ਹੈ, ਉੱਤੇ ਜਿਹੜੇ ਇੱਕ ਲੈਂਦੀ ਆ, ਪੰਜ ਲੈਂਦੀ, ਉਹ ਬਾਅਦ ਦੀ ਗੱਲ।
10 ਮਹੀਨੇ ਪੂਰੇ, ਉਹ ਬਾਅਦ ਦੀ ਗੱਲ।
ਅੱਛਾ ਬਾਈ, ਇੱਕ ਇਹ ਦੱਸਿਓ ਜੇ ਵੀ ਇਹ ਐਤਕੀ ਸੂਆ ਕਿੰਨਵਾਂ?
ਇਹਦਾ ਦੂਜਾ ਸੂਆ ਬਾਈ।
ਐਤਕੀ ਦੂਜਾ ਸੂਆ।
ਹਾਂਜੀ।
ਠੀਕ ਹੈ। ਡਿਮਾਂਡ ਇਹਦੀ ਕੀ ਰੱਖਾਂਗੇ ਬਾਈ?
ਡਿਮਾਂਡ ਇਹਦੀ ਫੋਨ ਤੇ ਰੱਖਾਂਗੇ ਜੀ।
ਰੇਟ ਫੋਨ ਤੇ ਹੋਊ।
ਹਾਂਜੀ ਹਾਂਜੀ, ਤੋਰ।
ਤੋਰ ਗਏ ਬਾਈ ਇਹਨੂੰ। ਦੋਸਤੋ ਦੇਖਿਓ ਝੋਟੀ, ਬਾਈ ਜੀ ਹੋਰੀ ਦੱਸਦੇ ਆ ਵੀ 18 ਕਿਲੋ ਦੁੱਧ ਚੋ ਕੇ ਲਿਆਂਦੀ ਹਿਸਾਰ ਦੇ ਨਾਲ, ਕੋਈ ਪਿੰਡ ਦਾ ਨਾਮ ਵੀ ਵੀਰ ਨੇ ਦੱਸਿਆ। ਸੂਆ ਐਤਕੀ ਦੂਜਾ ਸੂੰਦੀ ਹੈ। ਸੂਰਵੀਰ ਬੁੱਲ ਦਾ ਸੀਮਨ ਲੱਗਾ। ਸੂਰਵੀਰ ਜਿੱਥੋਂ ਤੱਕ ਮੇਰੇ ਧਿਆਨ ਚ ਆਉਂਦਾ ਸ਼ਾਇਦ ਉਹ ਕ੍ਰਾਂਤੀ ਮੱਝ ਦਾ ਬੱਚਾ ਹੈ।
ਹਾਂਜੀ।
ABC ਸੀਮਨ ਬੈਂਕ ਵੀਰਾਂ ਵਾਲੀ ਦੇ ਵਿੱਚ ਇਸ ਟਾਈਮ ਉਹ ਬੁੱਲ ਹੈ, ਚੰਗਾ ਰਿਕਾਰਡ ਹੈ। ਹਵਾਨਾ ਦੋਸਤੋ ਮੈਂ ਅਗਾੜੀ ਤੁਹਾਨੂੰ ਸ਼ੁਰੂਆਤ ਦੇ ਵਿੱਚ ਨੋਟ ਕਰਾਈ ਸੀ, ਪਿਛਾਂਹ ਨੂੰ ਹਵਾਨਾ ਦੇਖਿਓ। ਗਾਵਾਂ ਵਾਲ ਜਿਹੜਾ ਉਦਾਂ ਦਾ ਹਵਾਨਾ ਓਨਾ ਕੁ ਟਾਈਟ ਦਿਸਦਾ, ਢਾਂਚੇ ਦੀ ਚੌੜਾਈ ਤਾਂ ਦੋਸਤੋ ਵੀਡੀਓ ਦੇ ਵਿੱਚ ਕਲੀਅਰ ਦਿਸ ਰਹੀ ਹੈ। ਦੇਖੋ ਇਹਦਾ ਹਵਾਨਾ। ਜਦੋਂ ਇਦਾਂ ਦੇ ਟਾਈਟ ਹਵਾਨੇ ਦੀਆਂ ਮੱਝਾਂ ਜਾਂ ਗਾਵਾਂ ਦੇਖਦੇ ਹੋ ਨਾ, ਉਦੋਂ ਤੋਰ ਜਿਹੜੀ ਉਹ ਕਈ ਵੀਰਾਂ ਨੂੰ, ਨਵੇਂ ਵੀਰਾਂ ਨੂੰ ਓਪਰੀ ਜਿਹੀ ਲੱਗਣ ਲੱਗ ਜਾਂਦੀ, ਕਿਉਂਕਿ ਹਵਾਨਾ ਟਾਈਟ ਇੰਨਾ ਕੁ ਹੁੰਦਾ, ਪਸ਼ੂ ਦੀ ਤੋਰ ਆਟੋਮੈਟਿਕ ਬਦਲਦੀ ਹੈ। ਬਾਈ ਸਿੱਧੀ ਤੋਰਿਓ ਇੰਟਰਲੋਕ ਤੇ, ਉਧਰੋਂ ਫੇਰ ਇੱਧਰ ਨੂੰ ਮੋੜਾਂਗੇ ਬਾਈ ਆਪਾਂ। ਸੋ ਦੋਸਤੋ ਇੱਕ ਫੁੱਲ ਹੈਵੀ weight ਵਜਨ ਵਾਲੀ ਇਹ ਮੱਝ ਤੁਹਾਨੂੰ ਦਿਖਾ ਰਿਹਾ।
ਅੰਦਰ ਲੈ ਜਾ,
ਦੁੱਧ ਇਹਨੇ ਪਿਛਲੇ ਸੂਏ 'ਚ ਚੰਗਾ ਦਿੱਤਾ ਤੇ ਐਤਕੀ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਬਿਨਾਂ ਸ਼ੱਕ ਚੰਗੀ ਕੀਮਤ 'ਚ ਹੀ ਮਿਲਣੀ ਹੈ। ਜਾਣ ਦਿਓ ਅੰਦਰ ਨੂੰ, ਹੋਰ ਬਾਈ ਗੇਟ ਤੱਕ ਹੀ ਜਾਣ ਦਿਓ ਜੀ।
ਜਾਣ ਦੇ, ਜਾਣ ਦੇ,
ਸੋ ਮੈਂ ਧੁੱਪ ਛਾਂ ਦਾ ਧਿਆਨ 'ਚ ਰੱਖ ਕੇ ਤੁਹਾਨੂੰ ਹਰੇਕ ਐਂਗਲ ਤੋਂ ਇਹ ਮੱਝ ਦਿਖਾਊਂਗਾ। ਦੇਖੋ ਇਹਦਾ ਹਵਾਨਾ ਦੋਸਤੋ, ਪਿਛਾਂਹ ਨੂੰ ਹਵਾਨਾ ਜਿੰਨਾ ਦਿਸਦਾ ਹੈ, ਰੋਕੀ ਰੱਖਿਓ ਬਾਈ, ਮੈਂ ਇਹਦੀ ਅਗਾੜੀ ਵੀ ਤੁਹਾਨੂੰ ਇੱਕ ਵਾਰ ਫੇਰ ਦਿਖਾਊਂ। ਇਦਾਂ ਦਾ ਰੁੱਖ ਇਹਦਾ ਅਗਲੇ ਪਾਸਿਓਂ ਹਵਾਨੇ ਦਾ, ਖੜੀ ਰਹਿਣ ਦਿਓ ਜੀ ਬਾਈ। ਪਿਛਾਂਹ ਹਵਾਨਾ ਫੇਰ ਦੇਖੋ, ਸਾਰਾ ਹੀ ਜੋਸ਼ ਵਾਲਾ ਹਵਾਨਾ ਹੈ। ਜਦੋਂ ਪਸਮਾ ਚ ਆਊਗੀ ਥਣ ਫੇਰ ਪੂਰਾ ਨਿਖਰਨਾ ਹੈ। ਜਿੰਨਾ ਥਣ ਇਹ ਸਾਈਜ਼ ਆ ਜਿਹੜਾ ਬੜਾ ਸੋਹਣਾ ਹੈ ਦੋਸਤੋ ਥਣ ਦਾ, ਕਿਉਂਕਿ ਥਣ ਲੰਬਾ ਜਿਹੜਾ ਉਹ ਨਹੀਂ ਚੰਗਾ ਹੁੰਦਾ। ਆਸ ਹੈ ਵੀ ਪੂਰਾ ਜੋਸ਼ ਵਾਲਾ ਪਸਮਾ ਇਹ ਕਰੂਗੀ। ਘੁਮਾ ਲਓ ਬਾਈ, ਉਧਰ ਹੀ ਲੈ ਜਾਓ ਸਿੱਧੀ ਇੰਟਰਲੋਕ ਤੇ। ਸੋ ਫੇਰ ਇਹਨੂੰ ਦੇਖੋ, ਸਿੰਗ ਇਹਦਾ ਤੁਸੀਂ ਹੁਣ ਦੇਖ ਲਿਆ।
ਹੌਲੀ ਅੰਦਰ ਲੈ ਜਾ।
ਢਾਂਚੇ ਬਾਰੇ ਮੈਂ ਗੱਲ ਦੱਸੀ ਹੈ ਦੋਸਤੋ ਤੁਹਾਨੂੰ ਵੀ ਇਹਦਾ ਬੜਾ ਜ਼ਬਰਦਸਤ ਦਿਸਦਾ। ਸੋ ਇਹ ਇੱਕ ਚੰਗੇ ਦੁੱਧ ਵਾਲੀ ਮੱਝ ਫੋਰ ਸੇਲ ਹੈ। ਸੁਭਾਅ ਵੀ ਜੇ ਦੇਖਦੇ ਹਾਂ ਤਾਂ ਸੀਲ ਸ਼ਰੀਫ ਹੀ ਆ, ਥੋੜਾ ਬਹੁਤਾ ਤਾਂ ਪਸ਼ੂ ਆਪਦੇ ਟਿਕਾਣੇ ਵੱਲ ਨੂੰ ਖਿੱਚਦਾ ਹੁੰਦਾ ਵੀ ਕਾਹਤੋਂ ਤੋਰ ਰਹੇ ਹੋ, ਕਿਉਂ ਪਰੇਸ਼ਾਨ ਕਰਦੇ ਹੋ, ਪਰ ਓਨਾ ਖਿੱਚਾ ਧੂਈ ਵਾਲੀ ਵੀ ਨਹੀਂ। ਜਿਵੇਂ ਇਹਦਾ ਬਾਡੀ weight ਹੈ, ਵਜਨ ਹੈ, ਤਾਂ ਸ਼ਰੀਫ ਹੀ ਮੱਝ ਇਹਨੂੰ ਮੰਨਾਂਗੇ। ਲੈ ਆਓ ਫੇਰ ਬਈ ਇੱਧਰ ਨੂੰ, ਅੰਦਰ ਨੂੰ ਹੀ ਲੈ ਜਾਓ ਫੇਰ। ਦੋਨਾਂ ਸਾਈਡ ਤੋਂ ਅਗਾੜੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੁਹਾਨੂੰ। ਢਾਂਚਾ ਤੁਸੀਂ ਹੁਣ ਵੀਡੀਓ 'ਚੋਂ ਫੇਰ ਇਹਦਾ ਦੇਖ ਹੀ ਰਹੇ ਹੋ।
ਚੰਗੇ ਬੁੱਲ ਦਾ ਸੀਮਨ ਲੱਗਾ, ਕੱਟੀਆਂ ਕਰਮ ਵਾਲੀ ਦੇਵੇ ਤਾਂ ਜਿਹੜੇ ਘਰੇ ਜਾਊਗੀ ਰੰਗ ਭਾਗ ਲਾ ਦੇਣੇ ਆ ਇਦਾਂ ਦੀਆਂ ਮੱਝਾਂ। ਬੰਨ ਦਿਓ ਭਾਵੇਂ ਬਾਈ, ਕੋਈ ਗੱਲ ਨਹੀਂ। ਸੋ ਇਹ ਪਹਿਲੇ ਨੰਬਰ ਤੇ ਮੱਝ ਤੁਸੀਂ ਦੇਖੋ। ਇਸ ਤੋਂ ਬਾਅਦ ਤੁਹਾਨੂੰ ਇੱਕ ਝੋਟੀ ਦਿਖਾਉਣੀ ਹੈ ਜਿਹੜੀ ਨੀਲੀ ਰਾਵੀ ਨਸਲ ਦੀ ਹੈ, ਪਰ ਉਹਦੇ ਤੋਂ ਪਹਿਲਾਂ ਫੇਰ ਇਹਦੀ ਅਗਾੜੀ ਇਸ ਸਾਈਡ ਤੋਂ ਦੇਖੋ, ਹਵਾਨੇ ਦੇ ਉੱਤੇ ਨਾੜਾਂ ਇੱਥੋਂ ਤੁਹਾਨੂੰ ਦਿਸਣਗੀਆਂ ਕਾਫੀ ਚੰਗੀਆਂ। ਸੋ ਉਮੀਦ ਕਰ ਸਕਦੇ ਹਾਂ ਵੀ ਬਹੁਤ ਸੋਹਣਾ ਇਹ ਮੱਝ ਦੁੱਧ ਪਾਊਗੀ ਸੇਵਾ ਦੇ ਨਾਲ। ਇਹ ਤੋਂ ਅੱਗੇ ਝੋਟੀ, ਸੋਨੀ ਬਾਈ, ਜਿਹੜੀ ਝੋਟੀ ਇਹ ਖਰੀਦੀ ਵੀ ਆਪਣੀ?
ਹਾਂਜੀ ਬਾਈ ਜੀ, ਆਪਣੀ ਖਰੀਦੀ ਹੋਈ ਹੈ।
ਦੰਦੋਂ ਕਿਵੇਂ ਹੈ ਇਹ?
ਦੰਦ ਤੋਂ ਖੀਰੀ ਹੈ ਜੀ।
ਇਹਦਾ ਪਤਾ ਕੁਛ ਕਿਹੜੇ ਬੁੱਲ ਦੀ ਹੈ?
ਹਾਂਜੀ, ਇਹ ਡਾਇਮੰਡ ਦੀ ਆਪ ਹੈ ਜੀ।
ਠੀਕ ਹੈ।
ਮਾਲਕਾਂ ਦੇ ਦੱਸਣ ਦੇ ਮੁਤਾਬਕ।
ਠੀਕ ਹੈ ਬਾਈ, ਇਹਦਾ ਰੇਟ ਕੀ ਰੱਖਦੇ ਹੋ?
ਇਹਦਾ ਰੇਟ ਵੀ ਫੋਨ ਤੇ ਕਰ ਦਾਂਗੇ ਬਾਈ ਜੀ।
ਠੀਕ ਹੈ, ਇਹ ਗੱਭਣ ਹੋਈ ਜਾਂ ਨਹੀਂ?
ਨਹੀਂ ਜੀ, ਗੱਭਣ ਨਹੀਂ ਹੋਈ ਹਜੇ, ਮਤਲਬ ਇਹਨੇ ਤਾਰਾਂ ਕੀਤੀਆਂ ਸੀ ਇੱਕ ਦਿਨ, ਆਪਣੇ ਕੋਲੇ ਆਈ ਥੋੜੇ ਦਿਨ ਹੀ ਹੋਏ ਆ।
ਅੱਛਾ।
ਤੇ ਪਰ ਆਪਾਂ AI ਨਹੀਂ ਕਰਵਾਈ ਇਹਦੀ।
ਠੀਕ ਹੈ, ਖੋਲੀ ਬਾਈ ਇਹਨੂੰ ਵੀ। ਸੋ ਦੋਸਤੋ, ਟੇਢਾ ਕੱਟ, ਸੋਹਣੀ ਝੋਟੀ, ਡਾਇਮੰਡ ਬੁੱਲ ਦੀ ਬਾਈ ਜਿਹੜੀ ਦੱਸਦੇ ਆ ਵੀ ਇਹ ਆਪ ਹੈ। ਅੱਗੇ ਹਜੇ AI ਇਹਦੀ ਹੋਣ ਵਾਲੀ ਹੈ, ਉਹ ਜਿਹੜਾ ਵੀਰ ਖਰੀਦੂਗਾ ਆਪਦੀ ਪਸੰਦ ਦੇ ਝੋਟੇ ਤੋਂ ਕਰਵਾ ਸਕਦੇ ਹੋ AI। ਸੋਹਣੀ ਹਾਈਟ ਹੈ, ਸੋਹਣਾ ਢਾਂਚਾ ਹੈ, ਰੇਟ ਇਹਦਾ ਵੀ ਫੋਨ ਤੇ ਹੈ। ਸਿੰਗ ਵੀ ਸੋਹਣੇ ਆ ਦੋਸਤੋ, ਸਟਰਕਚਰ ਤੁਸੀਂ ਦੇਖ ਲਓ, ਕਟਿੰਗ ਬਾਈ ਨੇ ਸ਼ੌਂਕੀਆ ਕਰਤੀ ਹੈ, ਬਾਕੀ ਰੁੱਤ ਵੀ ਆ ਗਈ ਹੈ। ਖੈਰ ਮੱਝਾਂ ਦੀ ਕਟਿੰਗ ਜਿਹੜੀ ਉਹ ਹੋ ਜਾਣੀ ਚਾਹੀਦੀ ਹੈ, ਵਾਲ ਇਹਨਾਂ ਦੇ ਲਹਿ ਜਾਣ, ਫਿਰ ਮੱਖੀ ਪਰੇਸ਼ਾਨ ਨਹੀਂ ਕਰਦੀ। ਅੰਦਰ ਨੂੰ ਲੈ ਜਾਓ ਸਿੱਧੀ ਬਾਈ। ਗੁਲਾਬੀ ਰੰਗ ਦੀ ਅੱਖ ਹੈ ਦੋਸਤੋ ਇਹਦੀ। ਢਾਂਚਾ ਤੁਸੀਂ ਇਹਦਾ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ। ਪਿਛਲੇ ਦੋਨੇ ਖੁਰ ਵਾਈਟ ਹੈ, ਗੁਲਾਬੀ ਰੰਗ ਦੇ ਹੈ, ਅਗਲੇ ਬਲੈਕ ਹੀ ਹੈ। ਬਣਤਰ ਜਿਹੜੀ ਉਹ ਇਹਦੇ ਸਟਰਕਚਰ ਦੀ ਹੁਣ ਤੁਸੀਂ ਵੀਡੀਓ 'ਚੋਂ ਦੇਖ ਲਓ। ਜਾਣ ਦਿਓ ਅੱਗੇ ਨੂੰ ਬਾਈ। ਚਾਰ ਹੀ ਥਣ ਆ ਦੋਸਤੋ ਤੇ ਸੋਹਣੇ ਆ ਥੋੜਾ, ਕਿਉਂਕਿ ਬੱਚੇ ਆ ਛੋਟੇ ਤੇ ਡਰਦੇ ਰਹਿੰਦੇ ਹੁੰਦੇ ਆ ਓਪਰੇ ਥਾਂ ਤੇ। ਟੇਢਾ ਕੱਟ ਇੱਥੋਂ ਦੇਖੋ, ਅੱਖ ਬਹੁਤ ਸੋਹਣੀ ਹੈ। ਇਸ ਅੱਖ 'ਚ ਜਵਾਬ ਹੈਗਾ, ਪਰ ਇਧਰਲੀ ਟੇਢੇ ਕੱਟ ਵਾਲੀ ਅੱਖ ਹੈ ਜਿਹੜੀ ਉਹ ਪੂਰੀ ਗੁਲਾਬੀ ਰੰਗ ਦੀ। ਲੈ ਚਲੋ ਬਈ, ਬੰਦ। ਸੋ ਇਹ ਝੋਟੀ ਜਿਹੜੀ ਨੀਲੀ ਰਾਵੀ ਨਸਲ ਦੇ ਵਿੱਚ ਹੈ। ਇੱਕ ਮੁਰਾ ਦੀ ਕੱਟੀ ਤੁਹਾਨੂੰ ਦਿਖਾਉਣੇ ਆ, ਇਹਦੀ ਵੀ ਡਿਟੇਲ ਬਾਈ ਤੋਂ ਪੁੱਛ ਲੈਂਦੇ। ਸੋਨੀ ਬਾਈ, ਇਹ ਵੀ ਦੰਦੋਂ ਦਾ ਖੀਰੀ ਹੋਊ?
ਇਹ ਦੰਦੋਂ ਖੀਰੀ ਹੈ ਜਗਜੀਤ ਬਾਈ, ਇਹ 15 ਮਹੀਨੇ ਦੀ ਏਜ ਹੈ ਇਹਦੀ।
ਠੀਕ ਹੈ, ਇਹ ਵੀ ਖਰੀਦੀ ਵੀ
ਇਹ ਜੀ ਵੀ ਆਪਣੀ ਖਰੀਦੀ ਹੋਈ ਹੈ ਜੀ।
ਠੀਕ ਹੈ, ਤੋਰ ਦੇ ਬਾਈ ਨੂੰ। ਇਹਦਾ ਬੁੱਲ ਦਾ ਪਤਾ ਬਾਈ?
ਇਹਦੇ ਕੋਹੇ ਨੂਰ ਦੀ ਹੈ ਜੀ ਇਹ।
ਕੋਹੇਨੂਰ LDF?
LDF ਦੀ, ਹਾਂਜੀ।
ਠੀਕ ਹੈ, ਲక్ష్ਮੀ ਡੇਅਰੀ ਫਾਰਮ ਵਾਲੇ ਕੋਹੇਨੂਰ ਦੀ ਸੋ ਕੱਟੀ, ਦੰਦੋਂ ਖੀਰੀ ਹੈ, ਸਿੰਗ ਕੁੰਡਾ, ਢਾਂਚਾ ਤੁਸੀਂ ਇਹਦਾ ਦੇਖ ਲਓ। ਕਟਿੰਗ ਇਹਦੀ ਵੀ ਬਾਈ ਨੇ ਕਰਤੀ। ਥੱਲੋਂ ਸਾਫ ਸੁਥਰੀ ਹੈ ਦੋਸਤੋ, ਦੂਰੋਂ ਥਣ ਸੋਹਣੇ ਦਿਸਦੇ ਆ। ਵਜਨ ਹਜੇ ਘੱਟ ਹੈ, ਹਜੇ ਥੋੜਾ ਟਾਈਮ ਲਊਗੀ ਗੱਭਣ ਹੋਣ ਦੇ ਵਿੱਚ। ਸਾਉਣ ਭਾਦੋਂ ਤੱਕ ਜਾ ਕੇ ਮੱਝਾਂ ਜਿਹੜੀਆਂ ਉਹ ਨਵੇਂ ਦੁੱਧ ਹੁੰਦੀਆਂ, ਆਸ ਰਲਦੀਆਂ, ਤਾਂ ਉਦੋਂ ਤੱਕ ਇਹ ਵੀ ਵਜਨ ਆਪਦਾ ਪੂਰਾ ਕਰ ਜੂਗੀ। ਹਜੇ ਕੱਟੀ ਹੈ ਛੋਟੀ ਉਮਰ ਦੀ। ਲੈ ਜਾਓ ਉਧਰ ਨੂੰ ਬਈ। ਸਿੰਗ ਦੋਨੇ ਇੱਕੋ ਜਿਹੀ ਸ਼ੇਪ ਦੇ ਆ, ਨੇੜੇ ਹੀ ਮੁੜੇ ਵੇ। ਸੋ ਇਹ ਕੋਹੇਨੂਰ ਬੁੱਲ ਦੀ ਧੀ ਹੈ।
ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਨਗ ਤੁਹਾਨੂੰ ਮੈਂ ਤਿੰਨ ਦਿਖਾਤੇ ਹੈ, ਜਿਹਦੇ 'ਚ ਦੁੱਧ ਵਾਲੇ ਪੱਖ ਤੋਂ ਬਹੁਤ ਸੋਹਣੀ ਮੱਝ ਜਿਹਨੇ ਖਰੀਦਣੀ ਹੈ, ਘੱਟ ਨਿਕਲਦੀਆਂ ਚੰਗੀਆਂ ਮੱਝਾਂ ਤੇ ਉਹਨਾਂ ਦੇ ਵਿੱਚ ਇਹਦੀ ਗਿਣਤੀ ਹੈ। ਇਹਦੇ ਨਾਲ ਦੋ ਝੋਟੀਆਂ ਜਿਹੜੀਆਂ ਅਸਰ ਹੈ, ਇਹ ਵੀ ਬਾਈ ਕੋਲ ਵਿਕਰੀ ਵਾਸਤੇ ਹੈ। ਧੰਨਵਾਦ ਵੀਡੀਓ ਦੇਖਣ ਲਈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲ ਰਿਹਾ, ਇਸ ਤੇ ਤੁਸੀਂ ਕਾਲ ਕਰਨੀ ਹੈ, ਆ ਕੇ ਜ਼ਰੂਰ ਦੇਖਿਓ। ਮਿਹਰਬਾਨੀ।